ਹਾਂਜੀ ਮੈਡਮ ਜੀ।
ਆ ਗਏ ਹੋ? ਅੱਜ ਜਲਦੀ ਆ ਗਏ ਹੋ?
ਜਲਦੀ ਆ ਗਏ, ਜਲਦੀ ਵਿਹਲੇ ਹੋ ਗਏ ਕੰਮ ਤੋਂ, ਜਲਦੀ ਆ ਗਏ ਹਾਂ।
ਅੱਛਾ, ਮਾਲਕਾਂ ਨੇ ਅੱਜ ਜਲਦੀ ਵਿਹਲੇ ਕਰਤਾ।
ਹਾਂ।
ਚਲੋ, ਉਹਨਾਂ ਨੂੰ ਥੋੜ੍ਹੀ ਦਇਆ ਆਈ ਤੁਹਾਡੇ ਤੇ। ਤੇ ਮੈਂ ਕੀ ਕਹਿੰਦੀ, ਪਾਣੀ ਦੇਵਾਂ?
ਨਹੀਂ, ਪਾਣੀ ਨਹੀਂ ਪੀਣਾ, ਮੈਨੂੰ ਨਾ ਯਾਰ ਭੁੱਖ ਲੱਗੀ ਓ।
ਭੁੱਖ ਲੱਗੀ? ਟਿਫਨ ਦਿੱਤਾ ਤੇ ਸੀ।
ਟਿਫਨ ਖਾਧੇ ਨੂੰ 4 ਘੰਟੇ ਹੋ ਗਏ। ਤੇ 3 ਘੰਟੇ ਪਿੱਛੋਂ ਭੁੱਖ ਲੱਗ ਜਾਂਦੀ ਹੈ?
ਤੁਹਾਨੂੰ ਜ਼ਿਆਦਾ ਹੀ ਕੁਝ ਭੁੱਖ ਲੱਗਦੀ ਹੈ।
ਸ਼ਾਮੀਂ ਨੂੰ ਦੁਕਾਨ ਤੇ ਚਾਹ ਪੀਈ ਦੀ ਹੈ ਤੇ ਚਾਹ ਨਾਲ ਕੁਝ ਥੋੜ੍ਹਾ ਬਹੁਤਾ ਖਾ ਲਈਦਾ।
ਤੇ ਚਾਹ ਬਣਾ ਦੇਣੀ ਆ, ਪਾਣੀ ਦੇਵਾਂ ਪਹਿਲਾਂ?
ਮੈਂ ਕਹਿੰਦਾ ਨਹੀਂ ਜਾਨ, ਪਾਣੀ ਕੁਝ ਹੈਗਾ ਨਹੀਂ ਘਰ ਖਾਣ ਨੂੰ।
ਖਾਣ ਨੂੰ ਕੀ ਹੈਗਾ? ਕੁਛ ਵੀ ਨਹੀਂ ਹੈਗਾ।
ਉਹ ਤੂੰ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ?
ਮੈਂ ਕੀ ਕਰਦੀ ਰਹਿੰਦੀ ਹਾਂ?
ਹਾਂ, ਤੂੰ ਕੁਝ ਮਾੜਾ ਮੋਟਾ ਖਾਣ ਨੂੰ ਬੰਦਾ ਕੋਈ ਚੌਲ ਮੋਲ ਕੋਈ ਨਾ ਕੋਈ ਚੀਜ਼ ਰੱਖ ਦਿੰਦਾ ਖਾਣ ਨੂੰ, ਕੋਈ ਇੰਨਾ ਸਮਾਨ ਲਿਆ ਕੇ ਦਿੰਦਾ ਤੈਨੂੰ, ਸਾਰੇ ਚਟਰ ਪਟਰ ਕਰ ਜਾਂਦੀ ਹੈ।
ਯਾਰ, ਗਰਮੀ 'ਚ ਕੌਣ ਬਣਾਉਂਦਾ ਰਵੇ ਫਰਾਈਡ ਚੀਜ਼ਾਂ?
ਇੰਸਟਾਗ੍ਰਾਮ ਵੇਖੀ ਜੋ, ਹੈ ਨਾ, ਯੂਟਿਊਬ ਵੇਖੀ ਜੋ, ਫੇਸਬੁੱਕ ਵੇਖੀ ਜੋ, ਉਹ ਉੱਥੇ ਟਾਈਮ ਨਹੀਂ ਖਰਾਬ ਹੁੰਦਾ ਤੁਹਾਡਾ? ਕੁਝ ਬਣਾਉਣ ਲੱਗੇ ਤੁਹਾਡਾ ਕੋਈ ਟਾਈਮ ਖਰਾਬ ਹੋ ਜਾਂਦਾ ਨਾਲ ਹੀ। ਇਹ ਵੀ ਨਹੀਂ ਆਪਸ਼ਨ ਕਰਦੀ ਵੀ ਕਿ ਹਾਂ, ਮੈਂ ਤੁਹਾਨੂੰ ਕੋਈ ਫਲਾਣੀ ਚੀਜ਼ ਬਣਾਉਣੀ ਹੈ, ਢੀਂਗਰੀ ਬਣਾਉਣੀ ਹੈ, ਹੈ ਨਾ?
ਇੰਨੀ ਗਰਮੀ 'ਚ ਜੀ ਨਹੀਂ ਕਰਦਾ ਮੇਰਾ ਕਿਚਨ। ਹੁਣ ਤੇ ਵਿਹਲੀ ਹੋ ਕੇ ਮੈਂ ਬੈਠੀ ਹਾਂ ਹਲੇ। ਤੁਸੀਂ ਜਲਦੀ ਆ ਗਏ, ਮੇਰਾ ਕੀ ਕਸੂਰ ਹੈ?
ਅਸੀਂ ਘਰ 'ਚ ਬੈਠੇ ਹਾਂ ਤੂੰ ਐ ਕਿਉਂ ਨਹੀਂ ਸਮਝਦੇ ਤੁਸੀਂ? ਅਸੀਂ ਕਿਸ ਤਰ੍ਹਾਂ ਕਿੰਨੀ ਗਰਮੀ 'ਚ ਧੁੱਪੇ ਛਾਵੇਂ ਕਿਸ ਤਰ੍ਹਾਂ ਆਪਾਂ ਜਾਂਦੇ ਹਾਂ, ਸਰਦੀਆਂ 'ਚ ਕਿੰਨੀ ਠੰਡ 'ਚ ਜਾਂਦੇ ਹਾਂ ਆਪਾਂ, ਤੇ ਗਰਮੀਆਂ 'ਚ ਕਿੰਨੀ ਗਰਮੀ 'ਚ ਸਾਨੂੰ ਜਾਣਾ ਪੈਂਦਾ ਟੂਰ ਤੇ ਉਗਰਾਹੀ ਲੈਣ। ਤੁਹਾਨੂੰ ਕਿੱਥੇ ਸਮਝ ਆਣੀ ਹੈ?
ਸਮਝਦੇ ਕਿਉਂ ਨਹੀਂ ਸਮਝਦੇ ਅਸੀਂ? ਹੁਣ ਦੀ ਗੱਲ।
ਚਲੋ ਛੱਡੋ ਗੱਲ ਨੂੰ ਯਾਰ, ਨਹੀਂ ਹੈਗਾ ਕੁਛ?
ਨਹੀਂ ਹੈਗਾ।
ਤੇ ਰਹਿਣ ਦੇ।
ਉਹ ਟਿੱਕੀ ਵਾਲਾ ਆਣ ਹੀ ਵਾਲਾ ਲੱਗਦਾ, ਉਹਦਾ ਟਾਈਮ ਤੇ ਹੋਇਆ ਹੈ, ਮੈਂ ਰੋਜ਼ ਖਾਂਦੀ ਹਾਂ।
ਟਿੱਕੀ ਲੈ
ਲਓ। ਆ ਜਾਏਗੀ ਟਿੱਕੀ ਵਾਲੀ।
ਆ ਗਈ ਬਾਹਰ।
ਲੈ ਲਓ।
ਲੈ ਫੜ ਕੇ ਲਿਆ ਜਲਦੀ ਉਹ ਟਿੱਕੀ।
ਖਾ ਲੋਗੇ ਟਿੱਕੀ?
ਉਹ ਭੁੱਖੇ ਜੱਟ, ਜੋ ਮਿਲਿਆ ਉਹ ਖਾ ਲਿਆ।
ਮੈਂ ਤੇ ਖਾਣੀ ਆ, ਇਸ ਟਾਈਮ ਉਹਦੀ ਵੇਟ ਹੀ ਕਰਦੀ ਪਈ ਸੀ।
ਜੋ ਮਿਲਿਆ ਖਾ ਲਿਆ।
ਭਈਆ, ਦੋ ਪਲੇਟ ਅੱਛੀ ਨਹੀਂ ਕਰਨੀ ਆ, ਇੱਕ ਪਲੇਟ ਵੱਖਰੀ ਲਿਆਨੀ ਆ, ਇੱਕ ਪਲੇਟ ਅੱਛੀ ਟਿੱਕੀ ਕਰ दो ना, एक दो निकाल दो।
तो कोई बात नहीं, वो लेना, एक खोली तो उसमें पा दूंगा ना सॉस।
नहीं, निकाल दो ये।
अच्छा।
इसमें डाल दो आप सॉस। हाँ, लेट हो गए।
गर्मी है ना, लेट ही करना पड़ता है ना बहन जी।
ਮੈਂ ਆਨੀ ਬਾਅਦ ਚ। ਉਹ ਦੇ ਦੋ ਸਪੂਨ ਦੇ। ਪੂੜੀ ਕਿੱਥੇ ਗਈ? ਚਲੋ, ਠੀਕ ਆ।
ਖਾ ਲਓ ਟਿੱਕੀ, ਭੁੱਖ ਲੱਗੀ, ਆਪੇ ਕਹਿੰਦੇ ਪਏ ਹੋ। ਇੱਕ ਮਿੰਟ।
ਕੀ ਹੋ ਗਿਆ?
ਕੁਛ ਨਹੀਂ, ਹਾਂ, ਇਹੋ ਪਲੇਟ ਸੀ।
ਇਹੀ ਪਲੇਟ 'ਚ ਖਾਸ ਗੱਲ ਕੋਈ?
ਨਹੀਂ ਨਹੀਂ, ਇਹਦੇ 'ਚ ਨਾ ਵੱਡੀਆਂ ਟਿੱਕੀਆਂ, ਮੈਂ ਕਿਹਾ ਤੁਸੀਂ ਖਾ ਲੋਗੇ, ਤੁਹਾਨੂੰ ਜ਼ਿਆਦਾ ਭੁੱਖ ਲੱਗੀ ਨਾ।
ਵੱਡੀਆਂ ਤਾਂ ਮੈਨੂੰ ਉਹ ਲੱਗਣ ਡਈ ਆ।
ਦੂਜੇ ਦੀ ਥਾਲੀ ਦੀ ਵੱਡੀਆਂ ਹੀ ਲੱਗਦੀਆਂ, ਮੈਂ ਸਗੋਂ ਸਪੈਸ਼ਲੀ ਤੁਹਾਡੀ ਵੱਡੀਆਂ ਟਿੱਕੀਆਂ ਬਣਵਾਈਆਂ।
ਕੋਈ। ਸਵਾਦ ਹੈ, ਟੇਸਟੀ।
ਠੀਕ ਹੈ ਇੱਕਦਮ।
ਢਿੱਡ ਭਰ ਗਿਆ।
ਟਿੱਕੀ ਤੇ ਖਾ ਲਈ, ਪੁੱਛਣੀ ਆ ਹਾਲੇ ਤੱਕ ਹੋਇਆ ਕਿਉਂ ਨਹੀਂ ਅਸਰ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਪੰਡਤ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪੰਡਤ ਜੀ, ਮੈਂ ਪੂੜੀ ਦੇ ਦਿੱਤੀ ਹੈ ਇਹਨਾਂ ਨੂੰ।
ਅੱਛਾ ਜੀ।
ਤੇ ਮੈਂ ਕਿਹਾ ਅਸਰ ਕਿੰਨੀ ਕੁ ਦੇਰ ਚ ਹੋ ਜਾਏਗਾ?
10-15 ਮਿੰਟ ਤੱਕ ਅਸਰ ਹੋ ਜਾਏਗਾ ਜੀ।
ਅੱਛਾ, ਹੋ ਜਾਏਗਾ ਨਾ 10-15 ਮਿੰਟ ਤੱਕ ਅਸਰ?
ਹਾਂਜੀ, ਹਾਂਜੀ, ਹੋ ਜਾਏਗਾ ਜੀ।
ਚਲੋ, thank you ਪੰਡਤ ਜੀ। ਓਕੇ।
ਓਕੇ।
10-15 ਮਿੰਟ ਤੱਕ ਕਹਿੰਦੇ ਅਸਰ ਹੋ ਜਾਏਗਾ ਪੰਡਤ ਜੀ। ਵੇਖਦੇ ਹਾਂ ਫਿਰ ਕੀ ਰੰਗ ਲਾਂਦਾ। ਹਾਂਜੀ।
ਹਾਂਜੀ।
ਇੱਕ ਕੰਮ ਕਰੋਗੇ?
ਦੱਸੋ ਜੀ।
ਇਹ ਟੀ-ਸ਼ਰਟ ਬੜੀ ਭੈੜੀ ਲੱਗਦੀ ਪਈ ਤੁਹਾਡੇ ਤੇ। ਟੀ-ਸ਼ਰਟ ਚੇਂਜ ਕਰਕੇ ਦੂਜੀ ਪਾ ਲਓ।
ਦੂਜੀ ਪਾ ਲਾਂ?
ਹਾਂ।
ਨਹੀਂ ਚੰਗੀ ਲੱਗਦੀ?
ਨਹੀਂ, ਇਹ ਰੰਗ ਮੈਨੂੰ ਨਹੀਂ ਪਸੰਦ। ਚਲੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਕਿੱਥੇ ਚੇਂਜ ਕਰੋਗੇ? ਚਲੋ, ਚਲੋ, ਬਹਿ ਜਾਓ, ਬਹਿ ਜਾਓ।
ਹੁਣ ਕੀ ਹੋ ਗਿਆ?
ਬਹਿ ਜਾਓ, ਬਹਿ ਜਾਓ। ਹਾਂਜੀ।
ਹਾਂਜੀ।
ਇੱਕ ਕੰਮ ਕਰੋਗੇ?
ਦੱਸੋ।
ਮੇਰਾ ਨਾ ਠੰਡਾ ਪੀਣ ਨੂੰ ਬੜਾ ਜੀ ਕਰਦਾ ਪਿਆ।
ਠੰਡਾ ਹੈਗਾ ਘਰ ਕੋਈ?
ਹਾਂ, ਸ਼ਰਬਤ ਪਿਆ, ਬਣਾਏਗਾ ਕੌਣ ਪਰ?
ਮੈਂ ਬਣਾਉਣਾ।
ਤੁਸੀਂ ਬਣਾਓਗੇ? ਤੁਸੀਂ ਤੇ ਕਦੀ ਗਲਾਸ ਨਹੀਂ ਚੁੱਕ ਕੇ ਰੱਖਿਆ।
ਨਹੀਂ ਰੱਖਿਆ?
ਤੁਸੀਂ ਤੇ ਕਦੀ ਆਪਣੇ ਜੂਠੇ ਭਾਂਡੇ ਨਹੀਂ ਚੁੱਕਦੇ, ਤੇ ਤੁਸੀਂ ਸ਼ਰਬਤ ਬਣਾਓਗੇ? ਤੁਸੀਂ ਕਿਚਨ 'ਚ ਜਾਓਗੇ? ਕੀ ਹੋ ਗਿਆ ਤੁਹਾਨੂੰ?
ਕਿਉਂ, ਮੈਂ ਕਦੀ ਗਲਾਸ ਵੀ ਨਹੀਂ ਚੁੱਕ ਕੇ ਰੱਖਿਆ?
ਨਹੀਂ।
ਫਿਰ ਮੈਂ ਕਿਸ ਤਰ੍ਹਾਂ ਕਹਤਾ ਬਣਾਵਾਂਗਾ?
ਮੈਨੂੰ ਕੀ ਪਤਾ।
ਫਿਰ ਨਹੀਂ ਬਣਾਵਾਂਗਾ, ਨਹੀਂ, ਰਹਿਣ ਦੇ।
ਸੋਚ ਲਓ, ਬਣਾਓਗੇ?
ਹਾਂ, ਹਾਂ, ਤੁਸੀਂ ਕਹੋਗੇ ਤਾਂ ਬਣਾਵਾਂਗਾ, ਕਹਿਣਾ ਤੇ ਪਿਆ।
ਹਾਂ, ਤੇ ਫਿਰ ਬਣਾਓ ਨਾ।
ਤੇ ਤੁਸੀਂ ਆਪੇ ਕਹਿੰਦੇ ਬਣਾਇਆ ਨਹੀਂ, ਬਣਾਉਣਾ ਨਹੀਂ। ਤੁਸੀਂ ਆਪ ਹੀ ਗੱਲਾਂ ਹੋਈਆਂ ਕਰਦੇ, ਮੈਂ ਬਣਾ ਕੇ ਲਿਆਨਾ ਹੁਣੇ ਵਧੀਆ।
ਮੈਂ ਖੁਦ ਕਨਫਿਊਜ਼ ਹੋ ਗਈ ਸਾਂ ਨਾ। ਜਾ ਕੇ ਸ਼ਰਬਤ ਦਾ ਗਲਾਸ ਬਣਾ ਕੇ ਲਿਆਓ।
ਲੱਗਦਾ ਅਸਰ ਹੋ ਗਿਆ। ਜਿਹੜੇ ਬੰਦੇ ਨੇ ਇੱਕ ਗਲਾਸ ਨਹੀਂ ਫੜਿਆ, ਉਹ ਅੱਜ ਸ਼ਰਬਤ ਲੈ ਕੇ ਆਏਗਾ ਮੇਰੇ ਵਾਸਤੇ। ਵੇਖੀਂ ਹੁਣ ਮੈਂ ਕਿਵੇਂ ਇਹਨੂੰ ਉਂਗਲਾਂ ਤੋਂ ਨਚਾਉਂਦੀ। ਲੈ, ਆ ਹੀ ਗਏ ਤੁਸੀਂ ਤੇ।
ਇਹ ਲਓ ਗੁਰਪ੍ਰੀਤ ਜੀ, ਸ਼ਰਬਤ ਲੈ ਲਓ।
ਤੁਸੀਂ ਨਹੀਂ ਪੀਣਾ?
ਨਹੀਂ, ਮੈਂ ਨਹੀਂ ਪੀਣਾ।
ਬਹੁਤ ਟੇਸਟੀ ਬਣਾਇਆ।
ਸਵਾਦ ਹੈ?
ਇੰਜ ਕਰੋ ਨਾ, ਮੈਨੂੰ ਨਾ ਪੈਸੇ ਲੋੜ ਹੈਗੀ ਆ, 1000 ਰੁਪਇਆ ਦਿਓ ਹਾਂ।
ਲਓ।
ਲਓ, thank you. ਤੇ ਇਹ ਟੇਬਲ ਹੀ ਸਾਫ਼ ਕਰ ਦਿਓ, ਮਿੱਠਾ ਰੁੜ੍ਹ ਗਿਆ ਇਹਦੇ ਤੇ। ਸ਼ਰਬਤ ਲਿਆਂਦਾ ਨਾ ਤੇ ਰੁੜ੍ਹ ਗਿਆ, ਤੇ ਸਾਫ਼ ਕਰ ਦੋਗੇ ਟੇਬਲ?
ਹਾਂ, ਕਰ ਦਾਂਗਾ। ਕੱਪੜਾ।
ਚੰਗੀ ਤਰ੍ਹਾਂ ਸਾਫ਼ ਕਰੋ।
ਚੰਗੀ ਤਰ੍ਹਾਂ ਕਰ ਦਿੰਦੇ ਆਂ ਜੀ।
ਆਹ ਕਾਰਨਰ ਵੀ ਬੜਾ ਗੰਦਾ ਹੈ, ਚੰਗੀ ਤਰ੍ਹਾਂ ਕਰੋ। ਕੱਲ੍ਹ ਇੰਜ ਕਰਨਾ, ਇਹਨੂੰ ਸਵੇਰੇ ਸਾਬਣ ਲਾ ਕੇ ਚੰਗੀ ਤਰ੍ਹਾਂ ਬਰਸ਼ ਮਾਰ ਕੇ ਰਗੜ ਕੇ ਸਾਫ਼ ਕਰਨਾ।
ਠੀਕ ਹੈ।
ਮੇਰੇ ਕੋਲ ਤੇ ਟਾਈਮ ਨਹੀਂ ਲੱਗਦਾ ਨਾ, ਤੁਸੀਂ ਕਰ ਦੇਣਾ।
ਠੀਕ ਹੈ ਜੀ।
ਠੀਕ ਹੈ, ਤੇ ਆਹ ਵੇਖੋ ਜਾਲੇ ਕਿੰਨੇ ਲੱਗੇ ਹੋਏ ਆ।
ਹਾਂਜੀ।
ਆਹੋ, ਤੇ ਕੱਲ੍ਹ ਸਾਫ਼ ਕਰ ਦੋਗੇ?
ਮੈਂ ਕਿਹਾ ਅੱਜ ਕਰ ਦਿੰਦਾ, ਕੱਲ੍ਹ।
ਅੱਜ ਕਰ ਦੋਗੇ?
ਮੈਂ ਕੱਲ੍ਹ ਸ਼ੌਪ ਤੇ ਨਹੀਂ ਜਾਣਾ?
ਹਾਂ, ਇਹ ਵੀ ਗੱਲ ਸਹੀ ਹੈ, ਚਲੋ ਕਰ ਦੋ ਫਿਰ।
ਲਿਆਓ ਗਲਾਸ ਦਿਓ।
ਚੰਗੀ ਤਰ੍ਹਾਂ। ਹਾਂ, ਹਾਂ, ਇੱਥੋਂ। ਹਾਂ, ਹਾਂ, ਆਹ ਕਾਰਨਰ ਤੋਂ। ਧਿਆਨ ਨਾਲ, ਟਿਊਬ ਨਾ ਤੋੜ ਦੇਣਾ।
ਓ ਤੂੰ ਟੈਨਸ਼ਨ ਨਾ ਲੈ।
ਚੰਗੀ ਤਰ੍ਹਾਂ।
ਕਿਉਂ ਟੈਨਸ਼ਨ ਲੈਂਦੀ ਮੇਰੇ ਹੁੰਦਿਆਂ ਨੂੰ?
ਚਲੋ, ਮੇਰੇ ਜਾਲੇ ਤੇ ਲੱਥ ਗਏ। ਲੱਥ ਗਏ, ਲੱਥ ਗਏ ਐ। ਕਿੰਨੇ ਕੁ ਲਾਹ ਦੇਣੇ ਇਹ? ਤੂੰ ਤੇ ਕੰਧਾਂ ਦੀ ਕਲੀ ਵੀ ਲਾਹ ਦੇਣੀ ਲੱਗਦਾ।
ਠੀਕ ਹੈ।
ਬਹੁਤ ਵਧੀਆ। ਚਲੋ, ਜਾਲੇ ਵੀ ਲੱਥ ਗਏ, ਸਾਰੇ ਕੰਮ ਹੋ ਗਏ। ਇੰਜ ਕਰੋ ਹਾਂ, ਡਾਂਸ ਕਰਕੇ ਵਿਖਾਓ, ਬੜੇ ਦਿਨ ਹੋ ਗਏ ਤੁਸੀਂ ਮੈਨੂੰ ਨੱਚ ਕੇ ਨਹੀਂ ਵਿਖਾਇਆ।
ਮੈਂ ਕਦੋਂ ਨੱਚ ਕੇ ਵਿਖਾਇਆ ਅੱਗੇ ਤੈਨੂੰ?
ਹਾਂ, ਪਾਰਟੀ 'ਚ ਉਂਝ ਥੋੜ੍ਹੀ ਨੱਚਦੇ ਹੋ। ਚਲੋ, ਅੱਜ ਨੱਚ ਕੇ ਵਿਖਾਓ।
ਇੱਕ ਸ਼ਰਤ ਤੇ ਨੱਚਾਂਗਾ।
ਸ਼ਰਤ?
ਛੋਟੀ ਜਿੰਨੀ ਹੈਗੀ, ਮੈਂ ਨੱਚਾਂਗਾ ਜ਼ਰੂਰ। ਥੋੜ੍ਹਾ ਜਿਹਾ ਤੁਹਾਨੂੰ ਵੀ ਸਾਥ ਦੇਣਾ ਪਏਗਾ ਬਾਅਦ ਵਿੱਚ।
ਨਾ, ਨਾ, ਮੈਂ ਨਹੀਂ ਕਦੀ ਨੱਚਦੀ।
ਤੁਸੀਂ ਨਹੀਂ ਵੀ ਕਹੋਗੇ ਤਾਂ ਵੀ ਮੈਂ ਨੱਚਾਂਗਾ।
ਮੈਨੂੰ ਆਉਂਦਾ ਹੀ ਨਹੀਂ।
ਤੁਹਾਡੇ ਮੂੰਹੋਂ ਜੋ ਨਿਕਲਿਆ ਸਿਰ ਮੱਥੇ।
ਚਲੋ।
ਵਾਹ, ਵਾਹ, ਟਾਈਮ ਪਾਸ ਹੋ ਗਿਆ ਮੇਰਾ।
ਬੜਾ ਸਾਹ ਚੜ੍ਹ ਗਿਆ।
ਟਾਈਮ ਪਾਸ ਹੋ ਗਿਆ, ਸਾਹ ਚੜ੍ਹ ਗਿਆ।
ਹਾਂ।
ਪਤਾ ਦੇਖੋ ਕਿੰਨਾ ਗੰਦ ਪੈ ਗਿਆ ਹੈ ਨਾ। ਚਲੋ ਤੁਸੀਂ 2 ਮਿੰਟ ਸਾਹ ਲੈ ਲਓ, ਕੋਈ ਗੱਲ ਨਹੀਂ। ਕੁਛ ਚਾਹੀਦਾ? ਪਾਣੀ ਪੂਣੀ ਤਾਂ ਨਹੀਂ ਪੀਣਾ?
ਪਾਣੀ ਪੀਣਾ ਮੈਂ, ਮੈਂ ਆਪੇ ਪੀਆਂਗਾ, ਤੁਸੀਂ ਨਹੀਂ ਪੀਣਾ।
ਹਾਂ, ਮੈਂ ਬੈਠੀ ਹੋਈ। Very good.
ਮੈਂ ਆਪੇ ਪੀਆਂਗਾ।
ਆਪੇ ਪੀ ਲੋਗੇ?
ਮੈਂ ਝਾੜੂ ਲੈ ਕੇ ਆਨਾ। ਹੈਂ, ਕਿੰਨਾ ਖਲੇਰਾ ਪਿਆ, ਦੱਸੋ, ਤੁਹਾਨੂੰ ਨਹੀਂ ਪਤਾ ਲੱਗਦਾ? ਤੁਸੀਂ ਮੈਨੂੰ ਕਹਿ ਦੋ। Gurpreet ਜੀ।
ਹਾਂਜੀ।
ਝਾੜੂ ਮਾਰਤਾ ਮੈਂ।
ਸਾਰੇ ਕਮਰੇ ਚ ਲਾ ਆਏ ਓ ਚੰਗੀ ਤਰ੍ਹਾਂ?
ਹਾਂ, ਬਾਕੀ ਕਮਰੇ।
ਥੜਾ ਵੀ ਧੋ ਆਏ ਓ ਪਾਣੀ ਪੂਣੀ ਪਾ ਕੇ?
ਝਾੜੂ ਮਾਰਨ ਕਿਹਾ, ਝਾੜੂ ਮਾਰਤਾ। ਠੀਕ ਹੈ?
ਠੀਕ ਹੈ। ਚਲੋ, ਸਾਹ ਲੈਣਾ, ਥੱਕ ਗਏ ਹੋ? ਕੰਮ ਤੇ ਇੱਕ ਹੋਰ ਪਿਆ ਸੀ ਬਾਕੀ।
ਦੱਸ ਦਿਓ ਜਲਦੀ ਜਲਦੀ ਜਿਹੜਾ, ਮੈਂ ਫਿਰ ਨਾ ਥੋੜਾ ਬਾਜ਼ਾਰ ਜਾਣਾ ਮੈਂ।
ਅੱਛਾ, ਬਾਜ਼ਾਰ ਜਾਣਾ?
ਹਾਂ, ਮੈਂ ਸਬਜ਼ੀ ਭਾਜੀ ਲੈ ਕੇ ਨਹੀਂ ਆਇਆ ਅੱਜ ਮੈਂ।
ਸਬਜ਼ੀ ਭਾਜੀ?
ਟਿੱਕੀ ਖਾਣੀ ਸੀ ਨਾ ਅੱਜ।
ਹਾਂ।
ਟਿੱਕੀ ਖਾਣੀ ਸੀ ਤੇ ਉਸ ਚੱਕਰ 'ਚ ਮੇਰੇ ਕਰਮਾਂ 'ਚ ਹੈਗੀ ਸੀ। ਮੈਂ ਕਿਹਾ ਜਲਦੀ ਆ ਗਿਆ ਤੇ ਜਾ ਕੇ ਸਬਜ਼ੀ ਲੈ ਕੇ ਨਹੀਂ ਆਇਆ। ਮੈਂ ਕਿਹਾ ਸਬਜ਼ੀ ਨਹੀਂ ਮਿਲਦੀ ਆਪਣੀ ਮਨਪਸੰਦ ਦੀ।
ਚਲੋ ਕੋਈ ਨਾ, ਸਬਜ਼ੀ ਲੈ ਆਵਾਂਗੇ, ਪਹਿਲੇ ਕੰਮ ਤੇ ਮੁਕਾ ਲਈਏ।
ਦੱਸੋ।
ਫਿਰ ਕੀ ਸਬਜ਼ੀ ਨੂੰ ਹੁਣੇ ਥੋੜੀ ਟਾਈਮ ਚ, ਬਥੇਰਾ ਟਾਈਮ ਪਿਆ। ਇੰਜ ਕਰੋ, ਕਿਚਨ ਨਾ ਭਾਂਡਿਆਂ ਨਾਲ ਭਰੀ ਆ ਸਿੰਕ।
ਅੱਛਾ ਜੀ।
ਤੇ ਜਾ ਕੇ ਮਾਂਜ ਹੀ ਦੋ ਨਾ।
ਠੀਕ ਹੈ ਜੀ। ਹਾਂਜੀ, ਹਾਂਜੀ।
ਮਾਂਜ ਲੋਗੇ ਨਾ ਪੱਕਾ?
ਹਾਂਜੀ, ਹਾਂਜੀ, ਹਾਂਜੀ।
ਜੇ ਇੰਜ ਹੀ ਰੋਜ਼ ਕੰਮ ਕਰੇ, ਕਿੰਨਾ ਸੌਖਾ ਹੋ ਜਾਵੇ। ਮੈਂ ਤੇ ਆਰਾਮ ਨਾਲ ਬੈਠੀ ਰਹਾਂ। ਵੈਸੇ ਵੀ ਆਕੜ ਸੜਿਆ ਜਿਹਾ ਹੈਗਾ ਵੇ। ਦਵਾਈ ਦਾ ਨਾ ਵਧੀਆ ਹੀ ਅਸਰ ਹੋ ਗਿਆ। ਵਾਹਵਾ ਲਾਈਫ ਮੇਰੀ ਸੌਖੀ ਹੋ ਗਈ ਹੁਣ ਤੇ। ਇੰਜ ਕਰਦੀ ਆਂ, ਪੰਡਤ ਜੀ ਨੂੰ ਫੋਨ ਕਰਦੀ ਆਂ ਕਿ ਪੰਜ ਛੇ ਪੁੜੀਆਂ ਨਾ ਮੈਨੂੰ ਬਣਾ ਕੇ ਦੇ ਦੇਣ। ਜਦੋਂ ਮੈਨੂੰ ਲੋੜ ਪਵੇ, ਕੋਈ ਗੱਲ ਨਾ ਮੰਨਦੇ ਹੋਣ ਤੇ ਦੇ ਦੇਵਾਂ, ਇੱਕ ਪੁੜੀ ਦੇਵਾਂ ਤੇ ਘਰ ਦੇ ਕੰਮ ਵੀ ਕਰਾ ਲਵਾਂ ਮੈਂ ਤੇ ਕਿੰਨੇ ਸਾਰੇ। ਜਦੋਂ ਅੜ ਜਾਂਦੇ ਆ, ਮੈਂ ਕਿਤੇ ਜਾਣਾ ਨਹੀਂ, ਇੱਕ ਪੁੜੀ ਦਿੱਤੀ, ਨਾਲ ਹੀ ਇਹਨਾਂ ਨੇ ਤੁਰ ਪੈਣਾ ਮੇਰੇ ਨਾਲ। ਅੱਗੇ ਤੇ ਜਾਂਦੇ ਨਹੀਂ, ਪੁੜੀ ਦਾ ਤੇ ਅਸਰ ਬਹੁਤਾ ਹੀ ਵਧੀਆ ਹੈਗਾ ਵੇ। ਕਰਦੀ ਫੋਨ। ਹੈਲੋ, ਹੈਲੋ, ਹਾਂਜੀ ਪੰਡਤ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਤੁਹਾਨੂੰ ਹੀ ਫੋਨ ਕਰਨ ਲੱਗਾ ਹਾਂ ਜੀ।
ਮੈਨੂੰ ਫੋਨ ਕਰਨ ਲੱਗੇ ਸੀ?
ਹਾਂਜੀ।
ਅੱਛਾ, ਹਾਂਜੀ, ਦੱਸੋ।
ਉਹ ਜਿਹੜੀ ਉਹ ਪੁੜੀ ਦੇ ਦਿੱਤੀ ਤੁਸੀਂ?
ਹਾਂਜੀ, ਦੇ ਦਿੱਤੀ ਹੈ।
ਉਹ ਤੇ ਕਿਸੇ ਹੋਰ ਦੀ ਸੀ, ਉਹ ਕਿਸੇ ਦੀ ਸ਼ਰਾਬ ਛਡਾਉਣ ਵਾਸਤੇ ਸੀ।
ਸ਼ਰਾਬ ਛਡਾਉਣ ਵਾਲੀ ਸੀ?
ਹਾਂਜੀ।
ਫੇਰ ਹੁਣ ਮੈਂ ਤੇ ਦੇ ਦਿੱਤੀ ਹੈ। ਮੈਂ ਤੇ ਤੁਹਾਡੇ ਕੋਲ ਵਸ਼ੀਕਰਨ ਦੀ ਮੰਗੀ ਸੀ, ਵਸ਼ੀਕਰਨ ਦੀ।
ਕੀ ਕਰ ਸਕਦੇ, ਰੱਬ ਰਾਖਾ।
ਆਹੋ, ਮੈਂ ਤੁਸੀਂ?
ਹਾਂਜੀ, ਮੈਂ।
ਇੱਕ ਗੱਲ ਪੁੱਛਾਂ?
ਦੋ ਪੁੱਛੋ।
ਠੀਕ ਹੈ, ਦੋ ਨਹੀਂ, ਇੱਕੋ ਹੀ ਬੜੀ ਹੈ। ਅੱਜ ਜਿਹੜਾ ਤੁਸੀਂ ਕੰਮ ਕਰਦੇ ਪਏ ਹੋ, ਇਹ ਤੁਸੀਂ ਸੱਚੀ ਦਿਲੋਂ ਕਰਦੇ ਪਏ ਹੋ ਕਿ ਐਕਟਿੰਗ ਕਰਦੇ ਪਏ ਹੋ?
ਐਕਟਿੰਗ।
ਐਕਟਿੰਗ?
ਹਾਂਜੀ।
ਕੰਮ ਕਰਨ ਦੀ ਕਾਹਦੀ ਐਕਟਿੰਗ ਹੁੰਦੀ ਹੈ?
ਜਦੋਂ ਤੁਸੀਂ ਕਿਹਾ ਕੰਮ ਕਰਨਾ ਤੇ ਮੈਂ ਕਰਨ ਲੱਗ ਪਿਆ। ਐਕਟਿੰਗ ਵੀ ਕੀਤੀ ਹੁੰਦੀ ਕਿ ਨਹੀਂ ਹੁੰਦੀ?
ਕਿਉਂ? ਤੁਸੀਂ ਕੀ ਐਕਟਿੰਗ ਕਰਨ ਲੱਗ ਪਏ? ਤੁਹਾਨੂੰ ਕੀ ਲੋੜ ਐਕਟਿੰਗ ਕਰਨ ਦੀ? ਤੁਸੀਂ ਐਕਟਰ ਤੇ ਹੈਗੇ ਨਹੀਂ।
ਮੈਡਮ ਜੀ, ਜਦੋਂ ਤੁਸੀਂ ਟਿੱਕੀ ਲੈ ਕੇ ਆਏ ਹੋ ਨਾ, ਟਿੱਕੀ ਜਦੋਂ ਤੁਸੀਂ ਪਲੇਟ 'ਚ ਪਾਉਂਦੇ ਪਏ ਸੀ, ਅੱਛਾ। ਮੇਰੇ ਵਾਸਤੇ ਲਿਆਉਣ ਲੱਗੇ ਸੀ, ਮੈਂ ਇੱਥੋਂ ਆਇਆ ਸੀ, ਮੈਂ ਪਾਣੀ ਪੀਣ, ਚੱਲ ਮੈਂ ਥੋੜਾ ਪਾਣੀ ਪੀ ਲਾਂ, ਬਾਅਦ 'ਚ ਟਿੱਕੀ ਦੇ ਬਾਅਦ ਮੈਂ ਪੀਂਦਾ ਹੀ ਨਹੀਂ, ਤੈਨੂੰ ਪਤਾ ਹੀ ਹੈ। ਤੇ ਮੈਂ ਤੈਨੂੰ ਵੇਖ ਲਿਆ ਪੂੜੀ ਪਾਉਂਦੇ ਉੱਪਰ, ਮੈਂ ਕਿਹਾ ਇਹਨੇ ਫੇਰ ਹੀ ਪੁੱਠੇ ਸਿੱਧੇ ਕੰਮਾਂ ਦੀ ਹਾਂਜੀ।
ਤੁਸੀਂ ਵੇਖ ਲਿਆ ਸੀ ਪੂੜੀ ਪਾਉਂਦੇ? ਫੇਰ ਤੁਸੀਂ ਮੈਨੂੰ ਰੋਕਿਆ ਕਿਉਂ ਨਹੀਂ?
ਕੀ ਰੋਕਦਾ ਮੈਂ? ਕੋਈ ਨਹੀਂ, ਇਹਨੂੰ ਖੁਸ਼ ਹੋ ਲੈਣ ਦੇ। ਮੈਂ ਸਮਝ ਗਿਆ ਕਿਹੜੇ ਤਰੀਕੇ, ਜਦੋਂ ਤੂੰ ਮੈਨੂੰ ਕੰਮ ਕਹਿਣੇ ਸ਼ੁਰੂ ਕੀਤੇ, ਮੈਂ ਸਮਝ ਗਿਆ ਹਾਂ।
ਜੇ ਪੂੜੀ ਜ਼ਹਿਰ ਦੀ ਹੁੰਦੀ ਫੇਰ?
ਇੰਨੀ ਤੇਰੀ ਔਕਾਤ ਨਹੀਂ ਕਿ ਮੈਨੂੰ ਜ਼ਹਿਰ ਦੇ ਦੇਗੀ। ਜ਼ਹਿਰ ਦੇ ਕੇ ਤੂੰ ਕਿੱਥੇ ਜਾਣਾ ਹੈ? ਤੇਰਾ ਹੈਗਾ ਮੇਰੇ ਤੋਂ ਸਿਵਾਏ ਕੋਈ?
ਫੇਰ ਵੀ ਡਰ ਤੇ ਹੁੰਦਾ ਹੀ ਹੈ।
ਮੈਂ ਨਹੀਂ ਡਰਦਾ ਨਹੀਂ, ਮੈਨੂੰ ਪਤਾ ਹੈ ਤੂੰ ਅੱਗੇ ਵੀ ਕਈ ਪੂੜੀਆਂ ਮੈਨੂੰ ਦੇ ਚੁੱਕੀ ਹੈ ਤੇ ਫੜੀ ਵੀ ਗਈ ਹੈ। ਉਹ ਪਿਛਲੇ ਮਹੀਨੇ ਮੈਨੂੰ ਸ਼ਰਾਬ ਛੁਡਾਉਣ ਦੀ ਪੂੜੀ ਦਿੱਤੀ ਸੀ, ਅਜੇ ਤੱਕ ਮੈਂ ਪੀਂਦਾ ਹੀ ਨਹੀਂ ਬੋਲੀ, ਮੈਂ ਪੀਂਦਾ ਹੀ ਪਾਰਟੀ ਦੇ ਆ। ਤੂੰ ਕਹਿੰਦੀ ਪਾਰਟੀ ਦਾ ਵੀ ਨਾ ਪੀਣ, ਮੇਰੇ ਨਾਲ ਹੀ ਬੈਠੇ ਰਹਿਣ ਚਿਪਕ ਕੇ।
ਆਦਤ ਤੇ ਮਾੜੀ ਹੈ ਨਾ ਸ਼ਰਾਬ
ਹੈ ਨਾ? ਉਹ ਜਦੋਂ ਉਲਟੀਆਂ ਆਉਂਦੀਆਂ ਜ਼ਿਆਦਾ ਆ ਗਈਆਂ, ਫੇਰ ਤੂੰ ਮੈਨੂੰ ਦੱਸਿਆ ਜਾ ਕੇ ਕਿਤੇ ਕਿ ਮੈਂ ਪੂੜੀ ਪਾਈ ਦਿੱਤੀ ਸੀ ਤੁਹਾਨੂੰ, ਤਾਂ ਤੁਹਾਨੂੰ ਉਲਟੀ ਆ ਗਈ, ਤੇ ਹੋਰ ਨਾ ਪੀਓ। ਮੈਂ ਕਿਹਾ ਹੁਣ ਵੀ ਇਹੋ ਜਿਹਾ ਪੰਗਾ ਹੋਣਾ ਕੋਈ। ਤੇ ਅੱਜ ਸੋਚਦੇ ਵੀ ਮੈਂ ਕੰਮ ਕੁਮ ਕਰਾਨੀ ਇਹਨਾਂ ਕੋਲ, ਕਹਿਣਾ ਮਨਵਾਨੀ ਆਪਣਾ, ਹੈ। ਹੈ ਨਾ, ਵਸ਼ੀਕਰਨ ਦੀ ਪੂੜੀ ਸੀ ਨਾ, ਵਸ਼ੀਕਰਨ ਦੀ। ਉਹ ਵੀ ਤੇਰਾ ਕੰਮ ਫੇਲ ਹੋ ਗਿਆ। ਉਹ ਫੇਰ ਸ਼ਰਾਬ ਛੁਡਾਉਣ ਦੀ, ਸੁਣ ਲਿਆ ਮੈਂ।
ਸਾਰੀ
ਸਪੀਕਰ ਤੇ ਗੱਲਾਂ ਸੁਣੀ, ਮੈਂ ਸੁਣ ਲਈ ਤੇਰੀ ਉਹ ਵੀ ਗੱਲ।
ਉਹ ਪੰਡਤ ਜੀ ਕਹਿੰਦੇ ਉਹ ਤੇ ਸ਼ਰਾਬ ਛਡਾਉਣ ਵਾਲੀ ਪੂੜੀ ਸੀ।
ਹਾਂਜੀ, ਤੇ ਮੈਡਮ ਜੀ, ਮੈਨੂੰ ਗੱਲ ਦੱਸੋ, ਸਾਨੂੰ ਇਹੋ ਜਿਹੀ ਪੂੜੀਆਂ ਦੀ ਲੋੜ ਹੈਗੀ ਹੈ? ਇਹ ਉੱਥੇ ਲੋੜ ਪੈਂਦੀ ਹੈ ਜਿਹੜਾ ਇੱਕ ਇਨਸਾਨ ਦਾ ਦੂਸਰੇ ਇਨਸਾਨ ਤੇ ਵਿਸ਼ਵਾਸ ਨਾ ਹੋਵੇ। ਕਿ ਮੈਂ ਤੇਰੇ ਤੇ ਵਿਸ਼ਵਾਸ ਨਹੀਂ ਕਰਦਾ।
ਵਿਸ਼ਵਾਸ ਤੇ ਕਰਦੇ।
ਤੂੰ ਮੇਰੇ ਤੇ ਵਿਸ਼ਵਾਸ ਨਹੀਂ ਕਰਦੀ।
ਵਿਸ਼ਵਾਸ ਦੀ ਗੱਲ ਨਹੀਂ, ਤੁਸੀਂ ਗੱਲ ਨਹੀਂ ਮੰਨਦੇ।
ਗੱਲ ਨਹੀਂ ਮੰਨਦੇ? ਕਦੋਂ ਕਦੋਂ ਗੱਲ ਨਹੀਂ ਮੰਨਦਾ, ਦੱਸੋ?
ਪਿਛਲੇ ਮਹੀਨੇ ਤੁਸੀਂ ਜਦੋਂ ਮੈਂ ਕਿਹਾ ਮੈਂ ਜਾਣਾ ਪੇਕੇ, ਤੁਸੀਂ ਕਿੰਨਾ ਲੜ ਪਏ, ਮੇਰੇ ਕੋਲ ਨਹੀਂ ਜਾਣਾ, ਮੈਂ ਨਹੀਂ ਟਾਈਮ ਟਾਈਮ ਹੈਗਾ। ਇਹ ਕੀ ਗੱਲ ਹੋਈ?
ਮੇਰੀ ਗੱਲ ਸੁਣੋ, ਮੈਂ ਕਮਾਨਾ ਪਿਆ, ਕਿਹਦੇ ਵਾਸਤੇ ਕਮਾਨਾ ਪਿਆ? ਤੁਹਾਡੇ ਵਾਸਤੇ? ਤੁਹਾਡੇ ਵਾਸਤੇ ਕਮਾਨਾ, ਪਰਿਵਾਰ ਵਾਸਤੇ ਕਮਾਨਾ ਨਾ ਆਪਣੇ। ਤੇ ਜੇ ਮੇਰੇ ਕੋਲ ਨਹੀਂ ਟਾਈਮ ਹੈਗਾ, ਉਹ ਤੁਸੀਂ ਉਸ ਚੀਜ਼ ਨੂੰ ਇਸ਼ੂ ਬਣਾ ਲੈਂਦੇ ਹੋ ਕਿ ਜਾਣਾ ਹੀ ਜਾਣਾ, ਜਿੱਦ ਕਰਕੇ ਬਹਿ ਜਾਂਦੇ ਹੋ। ਹੁਣ ਤੁਸੀਂ ਇੱਕ ਚੀਜ਼ ਸੋਚਣਾ, ਜੇ ਮੈਂ ਤੁਹਾਨੂੰ ਕਹਾਂ ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਜਾਣਾ, ਤੁਸੀਂ ਕਹੋ ਮੈਂ ਘਰ ਦਾ ਕੰਮ ਕਰਨਾ, ਮੈਂ ਨਹੀਂ ਜਾ ਸਕਦੀ। ਮੈਂ ਤੁਹਾਨੂੰ ਕੰਪੈਲ ਕਰਦਾ? ਫਿਰ ਤੁਸੀਂ ਵੀ ਕੰਪੈਲ ਨਾ ਕਰੋ। ਵੇਖੋ, ਮੈਂ ਆਪਣੇ ਬਿਜ਼ਨਸ 'ਚ ਥੋੜਾ ਬਿਜ਼ੀ ਹੈਗਾ, ਮੈਂ ਨਹੀਂ ਜਾ ਸਕਦਾ। ਇਹ ਕੋਈ ਐ ਨਹੀਂ ਗੱਲ, ਲੜਾਈ ਝਗੜੇ ਵਾਲੀ ਗੱਲ ਨਹੀਂ ਹੁੰਦੀ। ਲੜਾਈ ਝਗੜੇ ਨੂੰ ਆਪਾਂ ਵਧਾਉਂਦੇ ਆ, ਇਸ਼ੂ ਬਣਾ ਲੈਂਦੇ ਆ।
ਉਹ ਮੇਰੀ ਫਰੈਂਡ ਕਹਿੰਦੀ ਸੀ, ਵਸ਼ੀਕਰਨ ਦੀ ਪੂੜੀ ਦੇ ਵੇਖੀਂ ਤੇਰਾ ਘਰ ਵਾਲਾ ਕਿਵੇਂ ਵਸ਼ੀਕਰਨ ਦੇ ਚੱਕਰ 'ਚ ਆਏਗਾ, ਸਾਰੀਆਂ ਗੱਲਾਂ ਮੰਨੂਗਾ।
ਮੈਡਮ, ਮੈਂ ਉਹ ਤੇ ਕਹਿਣਾ ਮੈਂ ਤੈਨੂੰ, ਇਹ ਚੀਜ਼ਾਂ ਸਾਨੂੰ ਲੋੜ ਨਹੀਂ ਹੈਗੀ। ਅਸੀਂ ਪੰਡਤਾਂ ਦੇ ਚੱਕਰ 'ਚ ਪੈਂਦੇ ਆ। ਪੰਡਤਾਂ ਨੇ ਸਿਰਫ ਤੁਹਾਡੇ ਕੋਲ ਪੈਸੇ ਲੈਣੇ, 500, 1000, 2000, 5000, 10,000, ਜਿਸ ਤਰ੍ਹਾਂ ਕੰਮ ਹੋਏਗਾ ਤੁਹਾਡਾ, ਉਸ ਤਰ੍ਹਾਂ ਪੈਸੇ ਮੰਗ ਲੈਣੇ ਆ। ਉਹਨਾਂ ਦਾ ਤੇ ਆਪਣਾ ਨਹੀਂ ਭਲਾ ਹੁੰਦਾ, ਉਹਨਾਂ ਨੇ ਸਾਡਾ ਭਲਾ ਕੀ ਕਰਨਾ?
ਗੱਲ ਤੇ ਤੁਹਾਡੀ ਗੱਲ ਤੇ ਤੁਹਾਡੀ ਸਹੀ ਹੈ।
ਆਪ ਹੀ ਦੁਖੀ ਨੇ।
ਸਮਝ ਗਏ?
ਹੁਣ ਅੱਗੇ ਤੋਂ ਮੈਂ ਕੋਈ ਪੰਡਤ ਵੰਡਤ ਕੋਲ ਨਹੀਂ ਜਾਣਾ।
ਹਾਂ, ਕਿਸੇ ਕੋਲ ਜਾਣ ਦੀ ਲੋੜ ਨਹੀਂ।
ਉਂਝ ਹੀ ਗੱਲ ਮਨਾ ਲਿਆ ਕਰਾਂਗੀ ਤੇ ਤੁਸੀਂ ਮੰਨ ਵੀ ਲਿਆ ਕਰੋ ਫਿਰ।
ਯਾਰ ਮੈਂ ਤਾਂ, ਜੇ ਮੈਂ ਬਾਈ ਚਾਂਸ ਨਾ ਮੰਨਾਂ ਤਾਂ ਸਮਝ ਲਓ ਕਿ ਇਹ ਬਿਜ਼ਨਸ ਇਹਨਾਂ ਨੂੰ ਕੰਮ ਹੈਗਾ, ਜ਼ਰੂਰੀ ਹੈ। ਫੇਰ ਚੱਲ ਜਾਂਗੇ ਆਪਾਂ ਤੇਰੇ ਨਾਲ, ਫੇਰ ਕਿਸੇ ਦੇ ਚੱਲ ਜਾਂਗੇ, ਠੀਕ ਹੈ?
ਚਲੋ, ਵਿਸ਼ਵਾਸ ਕਰਿਆ ਕਰੋ, ਕੋਈ ਹੋਰ ਵੀ ਪੁੜੀ ਦੇਗੀ ਤੁਹਾਨੂੰ।
ਕੋਈ ਨਹੀਂ, ਕਰ ਲਾਂਗੇ, ਠੀਕ ਹੈ? ਹੁਣ ਇਹੋ ਤਰ੍ਹਾਂ ਦੇ ਕੰਮ ਨਾ ਕਰਨਾ।
ਨਹੀਂ।
ਪਲੀਜ਼, ਓਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਸੀ ਕਿਸੇ ਇਨਸਾਨ ਨੂੰ ਵਸ ਵਿੱਚ ਕਰਨਾ, ਸਮਝ ਲਓ ਕਿ ਵਸ਼ੀਕਰਨ। ਆਪਾਂ ਬੜੇ ਅਖਬਾਰਾਂ 'ਚ, ਪੇਪਰਾਂ 'ਚ ਪੜ੍ਹਦੇ ਹਾਂ, ਕਿਤਾਬਾਂ 'ਚ ਪੜ੍ਹਦੇ ਹਾਂ, ਕਈ ਜਗ੍ਹਾ ਪੜ੍ਹਦੇ ਹਾਂ ਕਿ ਵਸ਼ੀਕਰਨ, ਐਡ ਵੀ ਆਉਂਦੀ ਟੀਵੀ ਵਿੱਚ ਹੀ, ਹਰ ਜਗ੍ਹਾ ਮੋਬਾਈਲ ਵਿੱਚ ਵੀ ਐਡ ਆਉਂਦੀ ਹੈ ਵਸ਼ੀਕਰਨ, ਲੇਕਿਨ ਹੁੰਦਾ ਕੁਛ ਨਹੀਂ ਹੈ। ਸਿਰਫ ਇਹ ਪੈਸੇ ਠੱਗਣ ਦੇ ਸਰੋਤ ਹੈਗੇ ਨੇ। ਇਹ ਪੰਡਤ ਲੋਕ ਪੈਸੇ ਠੱਗਦੇ ਨੇ ਇਹ ਗੱਲਾਂ ਕਹਿ ਕੇ, ਠੀਕ ਹੈ? ਇਹਨਾਂ ਦੇ ਵੱਸ ਵਿੱਚ ਨਾ ਪਵੋ ਤੇ ਆਪਣੇ ਘਰ ਦੀ ਬਰਬਾਦੀ ਨਾ ਕਰੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜਰੂਰ ਕਰਿਓ। ਨੈਕਸਟ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।